ਕਿਹੜਾ ਮੋਟਰਸਾਈਕਲ ਚੱਕਣ ਲੱਗਿਆ ਸੀ ਇੱਥੇ? ਸਹੀ ਜੀ ਸੱਚ ਬੋਲੀ।
ਸਪਲੈਂਡਰ ਤੇ ਬੈਠਾ ਸੀ।
ਤਿਆਰੀ ਦੀ ਚੱਕਣ ਦੀ?
ਹਾਂਜੀ।
ਫਿਰ ਚੱਕ ਕੇ ਮੋਟਰਸਾਈਕਲ ਕੀ ਕਰਦਾ?
ਬਸ ਵੀਰੇ, ਅੱਗੇ ਵੇਚ ਦਿੰਦੇ ਸੀ ਪਹਿਲਾਂ।
ਅੱਛਾ, ਕੀ ਦਿੰਦਾ ਸੀ ਤੈਨੂੰ ਬੱਟੇ ਉਹਦੇ ਪਕਾਉਣ ਦੇ?
ਉਸ ਵੀ ਨਹੀਂ, ਬਸ ਅਸੀਂ ਦੋਨੇ ਬਹਿ ਕੇ ਨਸ਼ਾ ਕਰ ਲੈਂਦੇ ਸੀ।
ਅੱਛਾ, ਚਿੱਟਾ ਕਿੱਥੋਂ ਮਿਲਦਾ ਇੱਥੋਂ ਮੇਰੇ ਕੋਲੋਂ?
ਚੁੰਗੀ ਤੇ ਹੀ, ਵਾਲੀ ਚੁੰਗੀ ਤੇ ਫਿਰਦੇ ਹੁੰਦੇ ਨੇ ਵੀਰੇ।
ਭੈਣ ਕੀ ਕੰਮ ਕਰਦੀ ਹੈ ਮੰਮਾ?
ਗੁਰਦੇਵ ਜੇ ਕੰਮ ਕਰਦੀ ਹੈ, ਜੋਤੇ ਲਾਉਂਦੇ ਨੇ।
ਹੈ? ਫਿਰ ਯਾਰ ਉਹ ਦਿਹਾੜੀ ਜੁੱਤੇ ਕਰਦੇ ਨੇ ਹੈ, ਤੂੰ ਫਿਰ ਤੂੰ ਚਿੱਟਾ ਉਹ ਲਾਉਣਾ ਹੈ।
ਮੈਂ ਵੀ ਵੀਰੇ ਬੂਟਾਂ 'ਚ ਲੱਗਿਆ ਹੋਇਆ ਸੀ, ਉਹ ਤਨਖਾਹ ਨਹੀਂ ਦਿੰਦੇ ਸੀ, ਫਿਰ ਮੈਂ ਹਟ ਗਿਆ ਸੀ, ਫਿਰ ਐਵੇਂ ਵਿਹਲੀ ਫਿਰ ਕੇ ਨਸ਼ੇ ਤੇ ਲੱਗ ਗਏ।
ਸਤਿ ਸ਼੍ਰੀ ਅਕਾਲ ਜੀ, Rozana Spokesman ਟੀਵੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸੰਗਾਲਾ। Malerkotla ਸਰਕਾਰੀ ਹਸਪਤਾਲ ਵਿੱਚ ਲਗਾਤਾਰ ਹੈ ਜਿਹੜਾ ਕਿ ਰੋਜ਼ ਚੋਰੀਆਂ ਦਾ ਜਿਹੜਾ ਵਾਧਾ ਹੋ ਰਿਹਾ ਸੀ। ਮੋਟਰਸਾਈਕਲ ਜਿਹੜੇ ਲਗਾਤਾਰ ਹੀ ਹਸਪਤਾਲ ਦੇ ਬਾਹਰੋਂ ਜਿਹੜੇ ਚੋਰੀ ਹੋ ਰਹੇ ਸੀ। ਅੱਜ ਇੱਕ ਜਿਹੜਾ ਕਿ ਆਪਣੇ ਸਾਈਕਲ ਸਟੈਂਡ ਚਲਾਉਂਦੇ ਨੇ ਤੇ ਉਹਨਾਂ ਵੱਲੋਂ ਅਤੇ ਇੱਕ ਪੁਲਿਸ ਮੁਲਾਜ਼ਮ ਜਸਵਿੰਦਰ ਸਿੰਘ ਵੱਲੋਂ ਜਿਹੜਾ ਕਿ ਬੜੀ ਸਖਤੀ ਮਿਹਨਤ ਦੇ ਨਾਲ ਚੋਰ ਨੂੰ ਜਿਹੜਾ ਕਿ ਫੜ ਲਿਆ ਗਿਆ ਹੈ। ਕੀ ਨਾਮ ਵੀਰੇ?
ਮੇਰਾ ਨਾਮ ਜੀ ਰੱਗਾ ਪਹਿਲਵਾਨ ਜੀ।
ਤੁਸੀਂ ਇੱਥੇ ਹਸਪਤਾਲ 'ਚ
ਪਾਰਕਿੰਗ ਦੇ ਠੇਕੇਦਾਰ ਦਾ ਜੀ ਅਸੀਂ।
ਅੱਛਾ, ਇਹ ਚੋਰ ਫੜਿਆ ਹੈ ਵੀ ਚੋਰ ਫੜਿਆ ਕਿਵੇਂ?
ਇਹ ਚੋਰ ਫੜਿਆ ਜੀ, ਇੱਥੇ ਡੇਲੀ ਮੋਬਾਈਲ ਚੋਰੀ ਹੁੰਦੇ ਨੇ ਜੀ ਰਾਤ ਨੂੰ, ਦਿਨ ਦੇ ਵਿੱਚ ਵੀ ਅੱਜ ਮੋਟਰਸਾਈਕਲ ਚੋਰੀ ਕਰ ਰਿਹਾ ਸੀਗਾ, ਰੰਗੇ ਹੱਥੀਂ ਫੜਿਆ ਜੀ ਇਹਨੂੰ। ਵੀ ਵਿੱਚੋਂ ਇਹਦੀ ਜੇਬ ਦੇ ਵਿੱਚੋਂ ਚਾਬੀ ਨਿਕਲੀ ਹੈ ਜੀ, ਸਰਿੰਜ ਨਿਕਲੀ ਹੈ ਜੀ ਯੂਜ਼ ਕੀਤੀ ਹੋਈ। ਹੋਰ ਦੇਖੋ ਵੀ ਇਹ ਕਿੱਥੋਂ ਕਿੱਥੋਂ ਲੈ ਕੇ ਆਉਂਦਾ ਚਿੱਟਾ, ਕਿੱਥੇ ਮੋਟਰਸਾਈਕਲ ਵੇਚਦਾ ਜੀ, ਇਹ ਛਾਣਬੀਣ ਹੋਣੀ ਚਾਹੀਦੀ ਹੈ ਜੀ ਇਹਨਾਂ ਨੂੰ।
ਇਹਦਾ ਸਰੇਆਮ ਦੱਸ ਰਿਹਾ ਵੀ ਮੈਂ ਉੱਥੋਂ ਲੈ ਕੇ ਆਉਣਾ, ਮੈਂ ਚਿੱਟਾ ਉੱਥੋਂ ਕਿਆ ਉਹ ਚਿੱਟਾ ਲੈ ਕੇ ਟੀਕਾ ਲਾਉਣਾ ਮੈਂ ਕਹਿੰਦਾ।
ਚਿੱਟਾ ਹੁਣ ਇਹਨੂੰ ਪਤਾ ਜੀ ਸਰ ਕਿੱਥੋਂ ਲੈ ਕੇ ਆ ਰਿਹਾ, ਕਿਹੜੇ ਬੰਦੇ, ਇਹਨੂੰ ਨਾਮ ਆਪ ਹੀ ਪਤਾ ਜੀ।
ਮੋਟਰਸਾਈਕਲ ਪਤਾ ਚੋਰੀ ਹੋਣਾ ਇੱਕ ਹਸਪਤਾਲ?
ਮੋਟਰਸਾਈਕਲ ਹਾਂਜੀ ਚੋਰੀ ਹੋਏ ਨੇ ਜੀ, ਬਾਹਰਲੇ ਪਾਸੇ ਜਿਹੜੇ ਲੋਕ ਲਗਾਉਂਦੇ ਆ ਜੀ ਹਸਪਤਾਲ ਦੇ ਬਾਹਰ, ਉੱਥੋਂ ਚੋਰੀ ਹੁੰਦੀ ਹੈ। ਉੱਥੋਂ ਹੁਣ ਚੱਕਣ ਦੀ ਮੋਟਰਸਾਈਕਲ ਫਿਰਾਕ ਦੇ ਵਿੱਚ ਸੀਗਾ ਜੀ।
ਹਾਂ, ਕੀ ਨਾਮ ਆ ਤੇਰਾ?
ਤਰਫਾ ਜੀ।
ਕਿਹੜਾ ਪਿੰਡ ਆ?
ਮਿੰਜੋਗੀ ਜੀ।
ਹੈ?
ਮਿੰਜੋਗੀ।
ਅੱਛਾ, ਕੀ ਆ ਡੈਡੀ ਦਾ ਨਾਂ ਕੀ ਆ?
ਕਾਮੇ ਖਾਈ।
ਅੱਛਾ, ਕਿਹੜਾ ਮੋਟਰਸਾਈਕਲ ਚੱਕਣ ਲੱਗਿਆ ਸੀ ਇੱਥੇ? ਸਹੀ ਜੀ ਸੱਚ ਬੋਲੀ।
ਸਪਲੈਂਡਰ ਤੇ ਬੈਠਾ ਸੀ।
ਸਪਲੈਂਡਰ ਤੇ ਬੈਠਾ ਸੀ ਵੀ ਐ ਵੀ ਮੂਡ ਜਿਹਾ ਬਣਾ ਤੇ ਪੈ ਕੇ ਲੈ ਜੂ ਹੈ।
ਬਸ ਬੈਠੇ ਸੀ, ਹਾਂ ਜੀ।
ਆ ਤਿਆਰੀ ਦੀ ਚੱਕਣ ਦੀ?
ਹਾਂਜੀ।
ਫਿਰ ਚੱਕ ਕੇ ਮੋਟਰਸਾਈਕਲ ਕੀ ਕਰਦਾ?
ਬਸ ਵੀਰੇ, ਅੱਗੇ ਵੇਚ ਦਿੰਦੇ ਸੀ ਪਹਿਲਾਂ।
ਅੱਛਾ, ਕਿੰਨੇ ਦਾ ਵੇਚ ਦੇਣਾ? ਸਹੀ ਜੀ ਦੱਸੀ।
ਹੁਣ ਤਾਂ ਜੀ ਆਪ ਚਲਾਉਣ ਨੂੰ ਰੱਖਣਾ ਸੀ।
ਅੱਛਾ, ਆਪਦੇ ਵਾਸਤੇ ਲੈਣਾ ਸੀ।
ਵੀਰੇ, ਪਹਿਲਾਂ ਮੇਰਾ ਮੋਟਰਸਾਈਕਲ ਮੈਂ ਕਿਸ਼ਤਾਂ ਤੇ ਲਿਆ ਸੀ, ਉਹ ਵੀ ਪਰਚੇ 'ਚ ਪਾ ਤਾ ਜੀ। ਹਾਂਜੀ।
ਅੱਛਾ, ਨਹੀਂ ਪਹਿਲਾਂ ਮਤਲਬ ਜਿਹੜੇ ਊਂ ਚੱਕਦੇ ਸੀ ਕਿੰਨੇ ਕੁ ਦਾ ਵਿਕਦਾ ਸੀ?
ਵੀਰੇ, ਮੁੰਡਾ ਲੈ ਕੇ ਆਉਂਦਾ ਸੀ, ਮੈਂ ਪਕਵਾ ਤੇ ਦੀ ਦੋ।
ਅੱਛਾ, ਤੂੰ ਕਮਿਸ਼ਨ ਲੈਂਦਾ ਦੇ ਵਿੱਚ
ਨਾ ਵੀਰੇ, ਬਸ ਉਹੀ ਖਾਣ ਪੀਣ ਕਰ ਦਿੰਦਾ ਸੀ।
ਕੀ ਦਿੰਦਾ ਸੀ ਤੈਨੂੰ ਬੱਟੇ ਉਹਦੇ ਪਕਾਉਣ ਦੇ?
ਉਸ ਵੀ ਨਹੀਂ, ਬਸ ਅਸੀਂ ਦੋਨੇ ਬਹਿ ਕੇ ਨਸ਼ਾ ਕਰ ਲੈਂਦੇ ਸੀ।
ਕੀ ਨਸ਼ਾ ਕਰਾਉਂਦਾ ਸੀ ਉਹ?
ਚਿੱਟਾ ਲਵਾ ਦਿੰਦਾ ਸੀ।
ਅੱਛਾ, ਇੱਕ ਡੰਗ ਦਾ ਬਸ?
ਹਾਂ ਵੀਰੇ, ਬਸ।
ਇੱਕ ਡੰਗ ਦੇ ਮੋਟਰਸਾਈਕਲ ਬਕਾਉਣ ਦੇ ਕਮਿਸ਼ਨ ਦਾ ਇੱਕ ਵਾਰ ਦਾ ਚਿੱਟਾ ਕਿੰਨੇ ਦਾ ਇੱਕ ਵਾਰ ਦਾ ਲੱਗ ਜਾਂਦਾ?
400-500 ਦਾ ਵੀਰੇ।
400-500 ਦਾ ਇੱਕ ਵਾਰ ਚੱਕ ਦੇਣਾ ਤੂੰ? ਆ ਆ ਚੱਕੀ ਆ ਦੋ ਜਾਣੇ ਨੂੰ ਲੱਖ ਰੁਪਏ ਦਾ ਮੋਟਰਸਾਈਕਲ ਚੱਕ ਕੇ, ਮਤਲਬ ਕਿਸੇ ਦਾ ਲੱਖ ਰੁਪਏ ਦਾ ਮੋਟਰਸਾਈਕਲ ਬਕਾਤਾ ਕਿਸੇ ਦਾ, ਚਾਹੇ ਵਿਚਾਰੇ ਨੇ ਕਿਸੇ ਨੇ ਕਿਸ਼ਤਾਂ ਤੇ ਲਿਆ ਹੋਵੇ ਉਹ।
ਹਾਂ ਵੀਰੇ, ਦੋ ਜਣੇ ਵੀ ਲਾ ਲੈਂਦੇ ਆ। ਅਗਲਾ ਲੈ ਜਾਂਦਾ ਸੀ ਵੀਰੇ, ਬਾਕੀ ਪੈਸੇ ਵੀ ਲਵਾ ਕੇ ਮਾੜਾ ਜਿਹਾ ਵਿੱਚੋਂ ਨਾਲ, ਬਾਕੀ ਉਹ ਪੈਸੇ।
ਅੱਛਾ, ਆ ਚੱਕ ਕੇ ਦਿਖਾ ਕੀ ਆ।
ਉਹ ਦਿਖਾ ਕੀ ਹੈ ਇਹ? ਇਹ ਕਿੱਥੋਂ ਚੱਕੀ ਦੀ ਇਹ?
ਇਹ ਵੀਰੇ
ਤੇ ਲਈ ਦੀ ਹੈ ਕਿਸੇ ਮੈਡੀਕਲ ਤੋਂ?
ਉੱਥੇ ਪਈ ਦੀ, ਜਿੱਥੇ ਲਾਉਂਦੇ ਹੁੰਦੇ ਨੇ, ਖਾਸੇ ਜਾਣੇ ਬਹਿ ਕੇ, ਉੱਥੋਂ ਚੱਕ ਕੇ ਧੋ ਕੇ ਲਾ ਲਈ।
ਧੋ ਕੇ ਫਿਰ ਸਾਫ ਸਪਰੇ। ਯਾਰ ਇਹ ਤੇਰੇ ਨੂੰ ਕੋਈ ਗਲਤ ਬਿਮਾਰੀ ਲੱਗ ਗਈ, ਹੋਰ ਇੰਨੇ ਬਿਮਾਰੀਆਂ ਲੱਗਦੀਆਂ ਨੇ ਏਡਜ਼ ਦੀਆਂ, ਹੋਰ ਇਹਦੇ ਨਾਲ ਟੀਕੇ ਨਾਲ ਸਰਿੰਜਾਂ ਨਾਲ ਫਿਰ।
ਹਾਂ ਵੀਰੇ।
ਮੈਡੀਕਲ ਤੋਂ ਮਿਲਦੀ ਨਹੀਂ ਕਿਤੋਂ?
ਦਿੰਦੇ ਨਹੀਂ ਵੀਰੇ।
ਦਿੰਦੇ ਨਹੀਂ, ਸਖਤਾਈ ਹੈ। ਅੱਛਾ, ਚਿੱਟਾ ਕਿੱਥੋਂ ਮਿਲਦਾ ਇੱਥੋਂ ਮਲੇਰਕੋਟਲੇ?
ਚੁੰਗੀ ਤੇ ਈਦਗਾਹ ਵਾਲੀ ਚੁੰਗੀ ਤੇ ਫਿਰਦੇ ਹੁੰਦੇ ਨੇ ਵੀਰੇ।
ਚੁੰਗੀ ਕਿਹੜੀ, ਕਿੱਧਰ?
ਬੜੀ ਈਦਗਾਹ ਲਵੇ।
ਅੱਛਾ, ਵੱਡੀ ਈਦਗਾਹ। ਨਹੀਂ, ਕਿੱਥੇ ਫਿਰ ਵੀ ਇੱਧਰ ਕਿਹੜਾ ਏਰੀਆ, ਕਿਹਦੇ ਥੱਲੇ ਕਹਿੰਦੇ ਤੁਸੀਂ ਪਹਿਲਾਂ?
ਆਹ ਦੇ ਵੀਰੇ, ਈਦਗਾਹ ਵਾਲੀ ਚੁੰਗੀ ਲਵੇ।
ਅੱਛਾ, ਚੁੰਗੀ ਲਵੇ।
ਹਾਂ ਜੀ।
ਉੱਥੇ ਉਹੀ ਮਿਲ ਜਾਂਦਾ ਜਾਂ ਮਿਲ ਜਾਂਦਾ ਸੌਖਾ?
ਉੱਥੇ ਤੁਰਦੇ ਫਿਰਦੇ ਮਿਲ ਜਾਂਦੇ ਨੇ ਜੀ।
ਅੱਛਾ।
ਦੇ ਦਿੰਦੇ ਨੇ।
ਬੰਦੇ ਦੀ ਪਛਾਣ ਉਹਨਾਂ ਨੂੰ ਵੀ ਆਹ ਬੰਦਾ ਲੈਣ ਵਾਲਾ ਗਾ ਤਾਂ।
ਹਾਂ ਵੀਰੇ, ਪੁੱਛ ਲੈਂਦੇ ਨੇ ਉਹਨੂੰ ਖੜ ਕੇ।
ਜੇ ਮੈਂ ਲੈ ਕੇ ਆਵਾਂ, ਮੈਨੂੰ ਮਿਲ ਜੂਗਾ?
ਐਵੇਂ ਨਹੀਂ ਜੀ ਦਿੰਦੇ ਉਹ ਬੰਦਾ ਤੇ।
ਅੱਛਾ, ਬੰਦੇ ਨੂੰ ਪਤਾ ਹੁੰਦਾ ਵੀ ਆਹ ਬੰਦਾ ਲੈਣ ਵਾਲਾ।
ਹਾਂ ਜੀ।
ਅੱਛਾ, ਤੈਨੂੰ ਕਿ ਨਿਗਾਹ ਚ ਤੈਨੂੰ ਐ ਹੈਗਾ ਜੇ ਆਪਾਂ ਵੱਧ ਪਾਈਆ ਲੈਣਾ ਹੋਵੇ ਮਿਲ ਜੂਗਾ ਇੱਥੋਂ?
ਨਾ ਜੀ, ਇੰਨੇ ਵਾਲੇ ਨਹੀਂ ਹੈਗੇ।
ਥੋੜੇ ਥੋੜੇ ਵਾਲੇ ਨੇ ਨਾ?
ਹਾਂ ਜੀ, ਪੌਚ ਪੂਚ ਵਾਲੇ।
ਪੌਚ ਪੂਚ ਵਾਲੇ ਨੇ।
ਹਾਂ ਜੀ।
ਪੌਚ ਕਿੰਨੇ ਦਿੰਦੇ ਹੁੰਦੇ ਨੇ?
500 ਦਾ, 400 ਦਾ ਜੀ।
500 400 ਦਾ ਪੌਚ।
ਹਾਂ ਜੀ।
ਅੱਛਾ ਬਈ, ਜੇ ਤੂੰ ਚਿੱਟਾ ਤੂੰ ਨਾ ਲਾਵੇਂ ਜੇ ਤੂੰ, ਫਿਰ ਤੈਨੂੰ ਕੀ ਹੁੰਦਾਗਾ?
ਬਹੁਤ ਤੋੜ ਲੱਗਦੀ ਹੈ ਵੀਰੇ।
ਫਿਰ
ਝੜ ਕੇ ਝੜ ਕੇ ਉਬਾਸੀਆਂ, ਅੱਖਾਂ 'ਚੋਂ ਪਾਣੀ, ਲੱਤਾਂ ਦੁਖਦੀਆਂ ਨੇ ਜੀ, ਢੂਹੀ 'ਚ ਦਰਦ ਹੁੰਦਾ।
ਕਿੰਨੀ ਉਮਰ ਤੇਰੀ ਕਿੰਨੀ ਆ?
ਮੇਰੀ 19 ਸਾਲਾਂ ਦੀ ਹੈ ਵੀਰੇ।
ਫਿਰ ਯਾਰ 19 ਸਾਲ ਦਾ ਤੂੰ ਜਵਾਨ ਆ ਜੇ ਹਨਾ, ਇਹਦਾ ਤੇਰਾ ਵਿਆਹ ਹੋਣਾ, ਇਹਨੇ ਮਾਂ ਬਾਪ ਨੂੰ, ਕਿੰਨੇ ਭੈਣ ਭਾਈ ਹੋ?
ਇੱਕ ਭੈਣ ਆ ਜੀ।
ਫਿਰ ਯਾਰ ਭੈਣ ਅੱਜ ਭੈਣ ਕਿੱਡੀ ਕਾ ਫਿਰ ਯਾਰ ਹੁਣ ਤੈਨੂੰ ਭੈਣ ਦੇ ਸਮਝ ਰੋਣਾ ਆਉਂਦਾ ਵਾ ਹੈ?
ਬੜੀ ਬੜੀ ਆ।
ਹੈ? ਫਿਰ ਹੁਣ ਤੈਨੂੰ ਭੈਣ ਦਾ ਹੁਣ ਤੇ ਰੋਣਾ ਆਉਂਦਾ ਤੇਰਾ ਤੈਨੂੰ। ਚਲ ਮੈਂ ਵੀ ਤੇਰੇ ਨਾਲ ਭਾਵ ਵੀ ਤੂੰ ਯਾਰ ਇਹ ਕੰਮ ਕਰਕੇ ਫਿਰ ਤੂੰ ਭੈਣ ਦੀ ਕੀ ਮਦਦ ਕਰੇਂਗਾ ਆਪਦੀ, ਦੱਸ? ਆਪਦੀ ਮਾਂ ਦੀ ਕੀ ਮਦਦ ਕਰੇਂਗਾ?
ਵੀਰੇ, ਗਲਤੀ ਹੋ ਗਈ।
ਹੈ? ਭੈਣ ਕੀ ਕੰਮ ਕਰਦੀ ਹੈ ਮੰਮਾ?
ਜੁੱਤੇ ਕੰਮ ਕਰਦੀ ਹੈ।
ਹੈ?
ਜੋਤੇ ਲਾਉਂਦੇ ਨੇ।
ਫਿਰ ਯਾਰ ਉਹ ਦਿਹਾੜੀ ਜੁੱਤੇ ਕਰਦੇ ਨੇ ਹੈ, ਤੂੰ ਫਿਰ ਤੂੰ ਚਿੱਟਾ ਉਹ ਲਾਉਣਾ ਹੈ।
ਮੈਂ ਵੀ ਵੀਰੇ ਬੂਟਾਂ 'ਚ ਲੱਗਿਆ ਹੋਇਆ ਸੀ, ਉੱਥੇ ਤਨਖਾਹ ਨਹੀਂ ਦਿੰਦੇ ਸੀ, ਫਿਰ ਮੈਂ ਹਟ ਗਿਆ ਸੀ, ਫਿਰ ਐਵੇਂ ਵਿਹਲੀ ਫਿਰ ਕੇ ਨਸ਼ੇ ਤੇ ਲੱਗ ਗਏ ਸੀ।
ਇਹ ਤਨਖਾਹ ਲਵੇ ਪਰ ਨੂੰ ਤਾਂ ਦਿੰਦੇ ਨੇ ਘਰ ਲੇਟ ਫੇਟ ਦਿੰਦੇ ਨੇ, ਦੇ ਤਾਂ ਦਿੰਦੇ ਨੇ ਕਿ ਨਹੀਂ ਦਿੰਦੇ?
ਹਾਂ ਜੀ, ਲੇਟ ਦਿੰਦੇ ਨੇ।
ਨਹੀਂ, ਹੁਣ ਤੈਨੂੰ ਰੋਣਾ ਆਉਂਦਾ ਯਾਰ, ਫਿਰ ਤੂੰ ਕਿਉਂ ਇਹ ਕੰਮ ਗਲਤ ਕਰਦਾ ਕਿਉਂ ਆ ਫਿਰ? ਤੇ ਐਂ ਕਰ, ਤੈਨੂੰ ਚੱਲ ਤੈਨੂੰ ਛੁਡਾ ਦਾਂ ਕਿ ਵੀ ਤੂੰ ਵਾਅਦਾ ਕਰ, ਜਦੋਂ ਬਾਅਦ ਚਿੱਟਾ ਲਾਉਂਦਾ ਨਹੀਂ?
ਹਾਂ ਜੀ ਜੀ।
ਹੈ, ਲਾਉਂਦਾ ਨਹੀਂ ਇਸ ਤੋਂ ਬਾਅਦ?
ਮੈਂ ਕਹਿੰਦਾ ਸੈਂਟਰ ਭੇਜ ਦੋ ਮੈਨੂੰ, ਮੈਂ ਸੈਂਟਰ ਵੀ ਚਲਾ ਜਾਊਂ ਸਰ ਜੀ।
ਸੈਂਟਰ ਵਗ ਜਾਏਗਾ?
ਹਾਂ ਜੀ।
ਮੁੜ ਕੇ ਨਹੀਂ ਕਰਦਾ?
ਮੈਂ ਸੱਚੀ ਨਹੀਂ ਲਾਉਂਦਾ ਜੀ।
ਸਹੁੰ ਖਾ ਮਾਂ ਦੀ, ਕਿ ਮਾਂ ਦੀ ਸਹੁੰ ਲੱਗੇ ਜਦੋਂ ਚਿੱਟਾ ਨਹੀਂ ਲਾਉਂਦਾ।
ਰੱਬ ਦੀ ਕਸਮ ਲੱਗੇ, ਲਾਉਣਾ ਨਹੀਂ। ਸਰ, ਇੱਕ ਵਾਰੀ ਛਡਵਾ ਸਰ ਜੀ।
ਬਸ ਰੋਣਾ, ਚੁੱਪ ਕਰ ਜਾ, ਰੋਣਾ ਰੋਣਾ, ਚੁੱਪ ਕਰ ਜਾ, ਰੋਣਾ ਯਾਰ, ਚੁੱਪ ਕਰ ਜਾ।
ਇੱਕ ਵਾਰੀ ਛਡਵਾ ਸਰ।
ਨਹੀਂ ਫਿਰ ਹੁਣ ਰੋਣ ਦਾ ਕੀ ਫਾਇਦਾ? ਆਹ ਰੇ ਚਾਬੀ ਸਾਰਿਆਂ ਪਈ ਆ ਮੋਟਰਸਾਈਕਲ ਦੀ, ਆ ਮੋਟਰਸਾਈਕਲ ਤੇ ਚੱਕਣ ਲੱਗਿਆ ਸੀਗਾ ਤੂੰ, ਹੈ?
ਇਹ ਹਾਲਾਤ ਸਾਡੇ ਪੰਜਾਬ ਦੇ ਹਾਲਾਤ ਨੌਜਵਾਨਾਂ ਦੇ। 19 ਸਾਲ ਦਾ ਨੌਜਵਾਨ ਜਿਹੜਾ ਇਹ ਬੈਠਾ, ਸਿਰਫ 19 ਸਾਲ ਦੀ ਉਮਰ ਆ। ਘਰੇ ਜਵਾਨ ਭੈਣਾਂ, ਮਾਂ ਬਾਪ ਨੇ ਜਿਹੜੇ ਕਿ ਸਾਰੇ ਦਿਹਾੜੀ ਜੋਤਾ ਲਾ ਕੇ ਪਰਿਵਾਰ ਦਾ ਢਿੱਡ ਪਾਲਦੇ ਨੇ। ਸਿਰਫ ਇਹਨੂੰ ਕੀ ਹੁੰਦਾ ਵੀ ਸੌਖੇ ਤਰੀਕੇ ਨਾਲ ਨਸ਼ਾ ਮਿਲ ਜਾਵੇ, ਕਿਸੇ ਦਾ ਮੋਟਰਸਾਈਕਲ ਚੋਰੀ ਕਰ ਲਿਆ, ਕਿਸੇ ਦਾ ਕੁਛ ਚੋਰੀ ਕਰ ਲਿਆ, ਮੋਟਰਸਾਈਕਲ ਬਕਾਤਾ, ਸਿਰਫ ਕਿਹੜੇ ਕਮਿਸ਼ਨ ਤੇ ਵੀ ਮੈਨੂੰ ਇੱਕ ਵਾਰ ਚਿੱਟਾ ਲਵਾ ਦਿਓ, ਤੁਹਾਡਾ ਮੋਟਰਸਾਈਕਲ ਮੈਂ ਅੱਗੇ ਜਿਹੜਾ ਕਿ ਚੋਰੀ ਦਾ ਮੋਟਰਸਾਈਕਲ ਬਕਾ ਦਿੱਤਾ। ਸੋ ਇਹ ਹਾਲਾਤ ਸਾਡੇ ਪੰਜਾਬ ਦੀ ਨੌਜਵਾਨ ਦੀ ਤਸਵੀਰ ਆ। ਤੁਸੀਂ ਦੇਖੋਗੇ ਬੜੀ ਹੈਰਾਨੀਜਨਕ ਤਸਵੀਰ ਆ ਇਹ। ਇਸ ਤਰ੍ਹਾਂ ਹੀ ਸਾਡਾ ਜਿਹੜਾ ਕਿ ਰੋਜ਼ ਗੱਲਾਂ ਹੁੰਦੀਆਂ ਨੇ ਸੋਸ਼ਲ ਮੀਡੀਆ ਦੇ ਉੱਪਰ, ਵੱਡੇ ਵੱਡੇ ਮੰਤਰੀ ਵੋਟਾਂ ਵੇਲੇ ਗੱਲਾਂ ਹੁੰਦੀਆਂ ਨੇ, ਚਿੱਟਾ ਚਿੱਟਾ ਖਤਮ ਹੋ ਗਿਆ ਜੀ, ਹੁਣ ਚਿੱਟਾ ਮਿਲਦਾ ਨਹੀਂ ਜੀ। ਇਹ ਸਰੇਆਮ ਚਿੱਟਾ ਕਹਿੰਦਾ ਮੈਂ ਹੁਣ ਨਾਲ ਵਗ ਚੱਲੋ, ਹੁਣੀ ਦਵਾ ਦੂੰ, ਮਿਲ ਜੂ ਚਿੱਟਾ ਜੇ ਹੁਣੀ ਚੱਲੀਏ ਲੈਣ, ਦਵਾ ਦੇਗਾ 400 ਦਾ, 500 ਦਾ?
ਉੱਥੇ ਹੀ ਮਿਲ ਜਾਂਦਾ ਹੁੰਦਾ ਜੀ।
ਲਓ ਜੀ, ਜੇ ਹੁਣ ਚਲੋ ਕਹਿੰਦਾ ਮਰੇ ਕੋਲੇ ਪੁਲ ਥੱਲੇ ਈਦਗਾਹ ਕੋਲੇ, ਹੁਣ ਲੈ ਆਓ 400-500 ਦਾ। ਕਿਹਨੇ ਚਿੱਟਾ ਲੈਣਾ? ਕਿਵੇਂ ਖਤਮ ਹੋਊਗਾ ਇਹ ਚਿੱਟਾ? ਪੰਜਾਬ ਨੂੰ ਨੌਜਵਾਨ ਜਿਹੜਾ ਖਾ ਰਿਹਾ ਲਗਾਤਾਰ, ਇਹ ਕਿਵੇਂ ਖਤਮ ਹੋਊਗਾ? ਕੀ ਇਹ ਖਤਮ ਹੋਊਗਾ ਕਿ ਸਾਡੇ ਨੌਜਵਾਨ ਹੀ ਖਤਮ ਹੋਣਗੇ ਜਿਹੜੇ ਲਗਾਤਾਰ ਆ ਜਿਹੜੇ ਨੌਜਵਾਨ ਮਰ ਰਹੇ ਨੇ? ਹੁਣ ਇਹ 19 ਸਾਲ ਦਾ ਲਗਾਤਾਰ ਲਾਈ ਗਿਆ, 2-4 ਸਾਲ ਹੋਰ ਜਾਊਗਾ, ਖਤਮ ਹੋ ਜਾਊਗਾ। ਸੋ ਇਸ ਸਵਾਲ ਜ਼ਰੂਰ ਆ ਜਿਹੜਾ ਕਿ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਧੰਨਵਾਦ ਜੀ।